ਕੇਂਦਰੀ ਗ੍ਰਹਿ ਮੰਤਰੀ amit shah ਦੇ ਸ਼ੁੱਕਰਵਾਰ ਨੂੰ ਹੋਣ ਵਾਲੇ ਦੌਰੇ ਨੂੰ ਲੈ ਕੇ ਚੰਡੀਗੜ੍ਹ ਪੁਲਿਸ ਨੇ ਪੂਰੇ ਸ਼ਹਿਰ ਦੀ ਕਿਲੇਬੰਦੀ ਕਰ ਦਿੱਤੀ ਹੈ। ਵੀਵੀਆਈਪੀ ਮੂਵਮੈਂਟ ਨੂੰ ਦੇਖਦਿਆਂ ਹੋਇਆਂ ਵਰਿਸ਼ਠ ਅਧਿਕਾਰੀਆਂ ਦੇ ਨਾਲ ਹੀ ਡੀਐਸਪੀ, ਐਸਐਚਓ ਅਤੇ ਇੰਸਪੈਕਟਰਾਂ ਸਮੇਤ 3000 ਪੁਲਿਸ ਕਰਮਚਾਰੀਆਂ ਦੀ ਤਾਇਨਾਤੀ ਕੀਤੀ ਗਈ ਹੈ। ਇਸ ਤੋਂ ਇਲਾਵਾ paramilitary force, ITBP, intelligence, CID wing ਸਮੇਤ ਚੰਡੀਗੜ੍ਹ ਪੁਲਿਸ ਵਿਭਾਗ ਦੇ ਸਾਰੇ ਆਲਾ ਅਧਿਕਾਰੀ ਤਾਇਨਾਤ ਰਹਿਣਗੇ। ਦੱਸ ਦਈਏ ਕਿ amit shah ਦੇ ਆਗਮਨ ਤੇ ਕਈ ਸੜਕਾਂ ਉੱਤੇ ਟ੍ਰੈਫਿਕ ਬੰਦ ਅਤੇ ਡਾਇਵਰਟ ਕੀਤਾ ਗਿਆ। ਏਅਰਪੋਰਟ ਤੋਂ ਲੈ ਕੇ ਪ੍ਰੋਗਰਾਮ ਸਥਲ ਤੱਕ ਆਉਣ ਵਾਲੀ ਸੜਕਾਂ ਦੇ ਦੋਨੋਂ ਤਰਫ ਭਾਰੀ ਪੁਲਿਸ ਫੋਰਸ ਜਵਾਨ ਤਾਇਨਾਤ ਕੀਤੀ ਗਏ ਹਨ। ਕੇਂਦਰੀ ਗ੍ਰਹਿ ਮੰਤਰੀ ਸ਼ਾਹ ਦੇ ਦੌਰੇ ਨੂੰ ਲੈ ਕੇ ਚੰਡੀਗੜ੍ਹ ਨੂੰ ਚਕਾਚਕ ਕਰ ਦਿੱਤਾ ਗਿਆ। ਸ਼ਹਿਰ ਦੀ ਸੜਕਾਂ ਦੇ ਕਿਨਾਰੇ ਨਵੇਂ ਫੁੱਲਾਂ ਵਾਲੇ ਪੌਦੇ ਵੀ ਲਗਾ ਦਿੱਤੇ ਗਏ ਹਨ। ਦੱਸ ਦਈਏ ਕਿ amit shah ਸੈਕਟਰ 17 ਵਿੱਚ 88 ਕਰੋੜ ਲਾਗਤ ਤੋਂ ਬਣਾਏ ਗਏ ਇੰਟੀਗ੍ਰੇਟਡ ਕਮਾਂਡ ਅਤੇ ਕੰਟਰੋਲ ਸੈਂਟਰ ਦਾ ਵੀ ਉਦਘਾਟਨ ਕਰਨਗੇ। ਇਸ ਤੋਂ ਇਲਾਵਾ 44 ਏਐਸਆਈ, 700 ਨਵਨਿਯੁਕਤ ਕਾਂਸਟੇਬਲਾਂ ਨੂੰ ਨਿਯੁਕਤੀ ਪੱਤਰ ਵੀ ਸੌਂਪਣਗੇ। ਪੀਸੀਆਰ ਵਿੰਗ ਵਿੱਚ ਸ਼ਾਮਿਲ ਕਰਨ ਦੇ ਲਈ 3 ਕਰੋੜ 75 ਲੱਖ ਦੀ ਖਰੀਦਦਾਰੀ ਟਾਟਾ ਸਫਾਰੀ ਗੱਡੀਆਂ ਨੂੰ ਵੀ ਹਰੀ ਝੰਡੀ ਦੇਣਗੇ। ਦੱਸ ਦਈਏ ਵੀਵੀਆਈਪੀ ਮੂਵਮੈਂਟ ਨੂੰ ਦੇਖਦੇ ਹੋਏ ਚੰਡੀਗੜ੍ਹ ਟ੍ਰੈਫਿਕ ਪੁਲਿਸ ਵੱਲੋਂ ਲੋਕਾਂ ਨੂੰ ਇੱਕ ਅਹਿਮ ਅਪੀਲ ਕੀਤੀ ਗਈ ਹੈ, ਜਿਸ ਵਿੱਚ ਕਿਹਾ ਗਿਆ ਹੈ ਕਿ ਚੰਡੀਗੜ੍ਹ ਸ਼ਹਿਰ ਵਾਲੇ ਇਲਾਕੇ ਵਿੱਚ ਦੁਪਹਿਰ 2 ਤੋਂ 5 ਵਜੇ ਤੱਕ ਅਤੇ ਸ਼ਾਮ ਨੂੰ 6 ਤੋਂ 8 ਵਜੇ ਤੱਕ ਤੁਸੀਂ ਕੋਈ ਸੜਕਾਂ ਤੇ ਜਾਣ ਤੋਂ ਬਚੋ ਤਾਂ ਚੰਗਾ ਰਹੇਗਾ। ਟ੍ਰੈਫਿਕ ਪੁਲਿਸ ਤਰਫੋਂ ਵੀਵੀਆਈਪੀ ਮੂਵਮੈਂਟ ਦੇ ਚੱਲਦੇ ਤੁਹਾਨੂੰ ਟ੍ਰੈਫਿਕ ਬੰਦ ਜਾਂ ਡਾਇਵਰਟ ਮਿਲੇਗਾ। ਪੁਲਿਸ ਨੇ ਲੋਕਾਂ ਨੂੰ ਅਪੀਲ ਕੀਤੀ ਹੈ ਕਿ ਉਹ ਕਿਸੇ ਵੀ ਭੀੜ ਅਸੁਵਿਧਾ ਤੋਂ ਬਚਣ ਦੇ ਲਈ ਕੋਈ ਹੋਰ ਅਲਟਰਨੇਟ ਰਾਸਤਾ ਅਪਣਾਉਣ ਅਤੇ ਟ੍ਰੈਫਿਕ ਦੀ ਭੀੜ ਤੋਂ ਬਚਣ ਦੇ ਲਈ ਸ਼ਾਮ 5 ਵਜੇ ਤੋਂ ਪਹਿਲਾਂ ਆਪਣੇ ਸਥਾਨ ਤੇ ਪਹੁੰਚਣ। ਪੁਲਿਸ ਟ੍ਰੈਫਿਕ ਅਤੇ ਵਾਸਤਵਿਕ ਸਮੇਂ ਦੀ ਅਪਡੇਟ ਦੇ ਲਈ ਚੰਡੀਗੜ੍ਹ ਟ੍ਰੈਫਿਕ ਪੁਲਿਸ ਦੇ ਸੋਸ਼ਲ ਮੀਡੀਆ ਤੇ ਜਾਣਕਾਰੀ ਦਿੱਤੀ ਰਹੇਗੀ। ਤਾਂ ਦੱਸ ਦਈਏ ਕਿ ਅੱਜ ਯੂਟੀ ਸੂਬੇ ਯਾਨੀ ਕਿ ਚੰਡੀਗੜ੍ਹ ਦੇ ਵਿੱਚ amit shah ਦਾ ਦੌਰਾ ਹੈ। ਕਰੋੜਾਂ ਦੀ ਲਾਗਤ ਦੇ ਨਾਲ ਉਹ ਚੰਡੀਗੜ੍ਹ ਵਾਸੀਆਂ ਦੇ ਲਈ ਵੱਡੇ ਐਲਾਨ ਕਰਨਗੇ। ਸੈਕਟਰ 17 ਦੇ ਵਿੱਚ 88 ਕਰੋੜ ਲਾਗਤ ਦੇ ਨਾਲ ਬਣਾਏ ਗਏ ਇੰਟੀਗ੍ਰੇਟਿਡ ਕਮਾਂਡ ਅਤੇ ਕੰਟਰੋਲ ਸੈਂਟਰ ਦਾ ਵੀ ਇਸ ਮੌਕੇ ਉਦਘਾਟਨ ਕਰਨਗੇ। ਇਸ ਤੋਂ ਇਲਾਵਾ 44 ਏਐਸਆਈ ਅਤੇ 700 ਨਵਨਿਯੁਕਤ ਕਾਂਸਟੇਬਲਾਂ ਨੂੰ ਨਿਯੁਕਤੀ ਪੱਤਰ ਸੌਂਪਣਗੇ। 3 ਕਰੋੜ 75 ਲੱਖ ਦੀ ਖਰੀਦਦਾਰੀ ਵਾਲੀ ਟਾਟਾ ਸਫਾਰੀ ਗੱਡੀਆਂ ਨੂੰ ਵੀ ਹਰੀ ਝੰਡੀ ਦੇਣਗੇ। ਤਾਂ ਵੱਡੀ ਅਪਡੇਟ ਅਸੀਂ ਤੁਹਾਡੇ ਤੱਕ ਸਾਂਝੀ ਕੀਤੀ ਹੈ ਕਿ ਅੱਜ ਚੰਡੀਗੜ੍ਹ ਵਿੱਚ ਖਾਸ ਕਰ ਜੋ ਚੰਡੀਗੜ੍ਹ ਵਾਸੀ ਹਨ, ਜੋ ਇਸ ਰਿਪੋਰਟ ਨੂੰ ਦੇਖ ਰਹੇ ਹਨ, ਉਹ ਟ੍ਰੈਫਿਕ ਤੋਂ ਬਚਣ ਦੇ ਲਈ, ਕਿਉਂਕਿ ਅੱਜ ਚੰਡੀਗੜ੍ਹ ਪੂਰੇ ਤਰੀਕੇ ਦੇ ਨਾਲ ਸਿਕਿਉਰਿਟੀ ਨਾਲ ਲੈਸ ਰਹੇਗਾ। ਦੁਪਹਿਰ ਬਾਅਦ ਅੱਜ ਦੇਸ਼ ਦੇ ਗ੍ਰਹਿ ਮੰਤਰੀ amit shah chandigarh ਤੇ ਦੌਰੇ ਤੇ ਰਹਿਣਗੇ ਅਤੇ ਸ਼ਾਮ ਤੱਕ ਉਹ ਉੱਥੇ ਹੀ ਰਹਿਣਗੇ। ਇਸ ਨੂੰ ਲੈ ਕੇ ਚੰਡੀਗੜ੍ਹ ਅੱਜ ਪੂਰੀ ਜਾਮ ਦਿਖੇਗੀ। ਇਸ ਖਬਰ ਤੇ ਸਾਡੇ ਦਰਸ਼ਕ ਕੀ ਕਹਿਣਾ ਚਾਹੁੰਦੇ ਨੇ, ਕਮੈਂਟ ਕਰਕੇ ਸਾਨੂੰ ਜ਼ਰੂਰ ਦੱਸੋ ਅਤੇ ਵੱਧ ਤੋਂ ਵੱਧ ਇਸ ਖਬਰ ਨੂੰ ਲਾਈਕ ਸ਼ੇਅਰ ਕਰੋ।